ਦਿੰਦੇ ਮੀਂਹ ਆ ਗਿਆ, ਮੀਂਹ ਆ ਗਿਆ, ਪਰ ਆ ਦੇਖ ਲਓ ਅੱਜ ਤਾਂ ਵਾਕਈ ਬੱਦਲਬਾਰੀ ਦੇਖ ਲਓ ਪੂਰੀ, ਕਾਲੀਆਂ ਘਟਾਵਾਂ ਪਿੱਛੇ ਦੂਰ ਦੂਰ ਤੱਕ। ਔਰ ਲੱਗਦਾ ਬਈ ਰੱਬ ਨੂੰ ਅੱਜ ਤਾਂ ਪੂਰੀ ਜਿਹੜੀ ਕਹਿੰਦੇ ਹੁੰਦੇ ਆ ਰਹਿਮਤ ਰੱਬ ਦੀ ਹੋਏਗੀ, ਔਰ ਰੱਬ ਨੂੰ ਵੀ ਰਹਿਮ ਆ ਗਿਆ ਕਹਿੰਦੇ ਹੁੰਦੇ ਸਾਡੇ ਤੇ। ਔਰ ਤੁਸੀਂ ਹਰ ਪਾਸੇ ਦੇਖ ਸਕਦੇ ਹੋ ਜਿੱਥੇ ਜਿੱਥੇ ਬਈ ਪੂਰੀ ਹਨੇਰ ਘੁੱਪ ਔਰ ਹਨੇਰੀ ਪੂਰੀ, ਔਰ ਕਿਸੇ ਪਾਸੇ ਵੀ ਇਹੋ ਜਿਹੀ ਮਤਲਬ ਗੱਲ ਨਹੀਂ ਵੀ ਜਿੱਥੇ ਪੂਰੀ ਬੱਦਲਵਾਈ ਨਾ ਹੋਵੇ। ਔਰ ਬੱਦਲਬਾਰੀ ਤਾਂ ਇੰਨੀ ਮਤਲਬ ਜ਼ਿਆਦਾ ਹੈ, ਤੁਸੀਂ ਦੇਖ ਨਹੀਂ ਸਕਦੇ ਵੀ, ਸੋਚ ਨਹੀਂ ਸਕਦੇ, ਸੌਰੀ, ਦੇਖ ਸਕਦੇ ਨਾ, ਦੇਖ ਤਾਂ ਸਕਦੇ, ਸੋਚ ਨਹੀਂ ਸਕਦੇ। ਔਰ ਤੁਸੀਂ ਹਨੇਰੀ ਦੇਖ ਸਕਦੇ ਹੋ ਪੂਰੀ ਬੱਦਲਬਾਰੀ ਐਨ। ਔਰ ਦੇਖੋ ਜੀ ਮੇਰੇ ਪਿੱਛੇ ਦੇਖ ਸਕਦੇ ਹੋ ਹਨੇਰੀ ਉੱਡਦੀ ਪੂਰੀ ਐਨ, ਔਰ ਪੂਰਾ ਮੀਂਹ ਬੱਦਲਬਾਰੀ ਐਨ। ਦੇਖੋ ਇਧਰ ਹਰ ਪਾਸੇ ਕੀ ਹਾਲ ਆ, ਹਰ ਪਾਸੇ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypostpunjabi ਤੁਹਾਡਾ ਸਵਾਗਤ ਆ ਜੀ। ਤੁਸੀਂ ਕਹੋਗੇ ਰੋਜ਼ ਹੀ ਕਹਿ ਦਿੰਦੇ ਮੀਂਹ ਆ ਗਿਆ, ਮੀਂਹ ਆ ਗਿਆ, ਪਰ ਆ ਦੇਖ ਲਓ ਅੱਜ ਤਾਂ ਵਾਕਈ ਬੱਦਲਬਾਰੀ ਦੇਖ ਲਓ ਪੂਰੀ, ਕਾਲੀਆਂ ਘਟਾਵਾਂ ਪਿੱਛੇ ਦੂਰ ਦੂਰ ਤੱਕ। ਔਰ ਲੱਗਦਾ ਬਈ ਰੱਬ ਨੂੰ ਅੱਜ ਤਾਂ ਪੂਰੀ ਜਿਹੜੀ ਕਹਿੰਦੇ ਹੁੰਦੇ ਆ ਰਹਿਮਤ ਰੱਬ ਦੀ ਹੋਏਗੀ, ਔਰ ਰੱਬ ਨੂੰ ਵੀ ਰਹਿਮ ਆ ਗਿਆ ਕਹਿੰਦੇ ਹੁੰਦੇ ਸਾਡੇ ਤੇ। ਔਰ ਤੁਸੀਂ ਹਰ ਪਾਸੇ ਦੇਖ ਸਕਦੇ ਹੋ ਜਿੱਥੇ ਜਿੱਥੇ ਬਈ ਪੂਰੀ ਹਨੇਰ ਘੁੱਪ ਔਰ ਹਨੇਰੀ ਪੂਰੀ, ਔਰ ਕਿਸੇ ਪਾਸੇ ਵੀ ਇਹੋ ਜਿਹੀ ਮਤਲਬ ਗੱਲ ਨਹੀਂ ਵੀ ਜਿੱਥੇ ਪੂਰੀ ਬੱਦਲਵਾਈ ਨਾ ਹੋਵੇ। ਔਰ ਬੱਦਲਬਾਰੀ ਤਾਂ ਇੰਨੀ ਮਤਲਬ ਜ਼ਿਆਦਾ ਹੈ, ਤੁਸੀਂ ਦੇਖ ਨਹੀਂ ਸਕਦੇ ਵੀ, ਸੋਚ ਨਹੀਂ ਸਕਦੇ, ਸੌਰੀ, ਦੇਖ ਸਕਦੇ ਨਾ, ਦੇਖ ਤਾਂ ਸਕਦੇ, ਸੋਚ ਨਹੀਂ ਸਕਦੇ। ਔਰ ਤੁਸੀਂ ਹਨੇਰੀ ਦੇਖ ਸਕਦੇ ਹੋ ਪੂਰੀ ਬੱਦਲਬਾਰੀ ਐਨ। ਔਰ ਦੇਖੋ ਜੀ ਮੇਰੇ ਪਿੱਛੇ ਦੇਖ ਸਕਦੇ ਹੋ ਹਨੇਰੀ ਉੱਡਦੀ ਪੂਰੀ ਐਨ, ਔਰ ਪੂਰਾ ਮੀਂਹ ਬੱਦਲਬਾਰੀ ਐਨ। ਦੇਖੋ ਇਧਰ ਹਰ ਪਾਸੇ ਕੀ ਹਾਲ ਆ, ਹਰ ਪਾਸੇ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypostpunjabi ਤੁਹਾਡਾ ਸਵਾਗਤ ਆ ਜੀ। ਤੁਸੀਂ ਕਹੋਗੇ ਰੋਜ਼ ਹੀ ਕਹਿ ਦਿੰਦੇ ਮੀਂਹ ਆ ਗਿਆ, ਮੀਂਹ ਆ ਗਿਆ, ਪਰ ਆ ਦੇਖ ਲਓ ਅੱਜ ਤਾਂ ਵਾਕਈ ਬੱਦਲਬਾਰੀ ਦੇਖ ਲਓ ਪੂਰੀ, ਕਾਲੀਆਂ ਘਟਾਵਾਂ ਪਿੱਛੇ ਦੂਰ ਦੂਰ ਤੱਕ। ਔਰ ਲੱਗਦਾ ਬਈ ਰੱਬ ਨੂੰ ਅੱਜ ਤਾਂ ਪੂਰੀ ਜਿਹੜੀ ਕਹਿੰਦੇ ਹੁੰਦੇ ਆ ਰਹਿਮਤ ਰੱਬ ਦੀ ਹੋਏਗੀ, ਔਰ ਰੱਬ ਨੂੰ ਵੀ ਰਹਿਮ ਆ ਗਿਆ ਕਹਿੰਦੇ ਹੁੰਦੇ ਸਾਡੇ ਤੇ। ਔਰ ਤੁਸੀਂ ਹਰ ਪਾਸੇ ਦੇਖ ਸਕਦੇ ਹੋ ਜਿੱਥੇ ਜਿੱਥੇ ਬਈ ਪੂਰੀ ਹਨੇਰ ਘੁੱਪ ਔਰ ਹਨੇਰੀ ਪੂਰੀ, ਔਰ ਕਿਸੇ ਪਾਸੇ ਵੀ ਇਹੋ ਜਿਹੀ ਮਤਲਬ ਗੱਲ ਨਹੀਂ ਵੀ ਜਿੱਥੇ ਪੂਰੀ ਬੱਦਲਵਾਈ ਨਾ ਹੋਵੇ। ਔਰ ਬੱਦਲਵਾਈ ਤਾਂ ਇੰਨੀ ਮਤਲਬ ਜ਼ਿਆਦਾ ਹੈ, ਤੁਸੀਂ ਦੇਖ ਨਹੀਂ ਸਕਦੇ ਵੀ, ਸੋਚ ਨਹੀਂ ਸਕਦੇ, ਸੌਰੀ, ਦੇਖ ਸਕਦੇ ਜਿਹੜਾ ਦੇਖ ਤਾਂ ਸਕਦੇ, ਸੋਚ ਨਹੀਂ ਸਕਦੇ। ਔਰ ਤੁਸੀਂ ਹਨੇਰੀ ਦੇਖ ਸਕਦੇ ਹੋ ਔਰ ਦੇਖੋ ਜੀ, ਮੇਰੇ ਪਿੱਛੇ ਦੇਖ ਸਕਦੇ ਹੋ, ਹਨੇਰੀ ਉੱਡਦੀ ਪੂਰੀ ਹੈ ਔਰ ਪੂਰਾ ਮੀਂਹ ਬੱਦਲਵਾਰੀ ਹੈ ਨਾ। ਦੇਖੋ ਇਧਰ ਹਰ ਪਾਸੇ ਕੀ ਹਾਲ ਆ, ਹਰ ਪਾਸੇ। ਬਹੁਤ ਜ਼ਿਆਦਾ ਜਿਹਨੂੰ ਕਹਿ ਦਈਏ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypostpunjabi ਤੁਹਾਡਾ ਸਵਾਗਤ ਆ ਜੀ। ਤੁਸੀਂ।